ਅਸੀਂ ਖੜੇ ਹਾਂ Sangrur ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਅੱਜ ਥੋੜੀ ਜੀ ਬਾਰਿਸ਼ ਹੋਈ ਹੈ, ਮੀਂਹ ਪਿਆ ਹਲਕਾ ਜਿਹਾ, ਪਰ ਹਲਕੇ ਮੀਂਹ ਨੇ ਹੀ ਕਿਤੇ ਨਾ ਕਿਤੇ ਪੋਲ ਖੋਲ ਕੇ ਰੱਖਦੀ ਹੈ ਰੱਖ ਦਿੱਤੀ ਹੈ ਮੰਡੀ ਬੋਰਡ ਦੇ ਜਿਹੜੇ ਪ੍ਰਬੰਧ ਨੇ। ਤੁਸੀਂ ਦੇਖੋਗੇ ਹਾਲਾਤ ਕਿ ਮੀਂਹ ਖੜਾ ਹੈ ਤੇ ਢੇਰੀ ਜੀਰੀ ਦੀ ਲੱਗੀ ਹੋਈ ਹੈ, ਪਾਣੀ ਢੇਰੀ ਦੇ ਨੀਚੇ ਵੜਨ ਨੂੰ ਹੈ। ਤੇ ਦੂਜੀ ਜੇ ਗੱਲ ਕੀਤੀ ਜਾਵੇ, ਅੱਜ ਇੱਕ ਜਿਹੜੀ ਵੱਡੀ ਖਬਰ Sangrur ਦੀ ਹੈ ਕਿ Sangrur ਦੇ ਵਿੱਚ ਮੰਡੀ ਬਣਾਉਣ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਮੰਗ ਚੱਲ ਰਹੀ ਹੈ। ਇਹ ਮੰਡੀ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਹਜੇ Sangrur ਜ਼ਿਲ੍ਹੇ ਦੇ ਵਿੱਚ ਸਿਰਫ ਬਾਸਮਤੀ ਜਾਂ ਹੋਰ ਗੇਤੇ ਵੀ ਨੇ ਜਿਹੜੇ, ਉਹਨਾਂ ਦੀ ਕਟਾਈ ਸ਼ੁਰੂ ਹੋਈ ਹੈ, ਪਰ ਜਿਹੜੀ ਮੰਡੀ ਹੈ ਭਰੀ ਭਰੀ ਨਜ਼ਰ ਆ ਰਹੀ ਹੈ। ਕਾਰਨ ਇਹੀ ਹੈ ਕਿ ਮੰਡੀ ਛੋਟੀ ਹੈ, ਪਿੰਡ ਜ਼ਿਆਦਾ, ਰਕਬਾ ਜ਼ਿਆਦਾ ਹੈ, ਪਰ ਹਾਲਾਤ ਇਦਾਂ ਦੇ ਪੈਦਾ ਹੋਏ ਹੋ ਚੁੱਕੇ ਨੇ ਅੱਜ ਕਿ ਜਿਹੜੇ ਆੜ੍ਹਤੀਏ ਨੇ ਉਹਨਾਂ ਨੇ ਬੇਬਸ ਹੋ ਕੇ ਜਿਹੜੀ ਬੋਲੀ ਲਵਾਉਣ ਤੋਂ ਇਨਕਾਰ ਕਰ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿਸਾਨ ਨੇ, ਕਿਸਾਨ ਭਰਾ ਨੇ ਜਾਂ ਜਿਹੜੇ ਆੜ੍ਹਤੀਏ ਨੇ, ਮਜ਼ਦੂਰ ਨੇ, ਜਿਹੜੇ ਪ੍ਰਵਾਸੀ ਮਜ਼ਦੂਰ ਜਿਹੜੇ ਕੰਮ ਕਰ ਰਹੇ ਨੇ, ਇਹਨਾਂ ਦਾ ਕੰਮ ਹੈ ਜਿਹੜਾ ਕਿਤੇ ਨਾ ਕਿਤੇ ਰੁਕੇਗਾ। ਇਹਨਾਂ ਨੂੰ ਜਿਹੜਾ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਣਾ, ਕਿਉਂਕਿ ਮੰਡੀ ਛੋਟੀ ਹੋਣ ਕਰਕੇ ਜਿਹੜੇ ਪਹਿਲਾਂ ਫ ਪ੍ਰਾਈਵੇਟ ਫੜਾਂ ਦੀ ਮਨਜ਼ੂਰੀ ਸੀ ਮਾਰਕੀਟ ਕਮੇਟੀ ਵੱਲੋਂ ਦਿੱਤੀ ਜਾਂਦੀ ਸੀ, ਉਹ ਨਾ ਦੇਣ ਕਰਕੇ ਜਿਹੜਾ ਆੜ੍ਹਤੀਆ ਭਾਈਚਾਰਾ ਉਹਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਸਾਡੇ ਨਾਲ ਪ੍ਰਧਾਨ ਜੀ ਬੈਠਿਆ। ਪ੍ਰਧਾਨ ਜੀ, ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸ਼ਿਸ਼ਨ ਕੁਮਾਰ ਗਰਗ, ਤੁੰਗਾ ਵਾਲੇ।
ਸਸਨ ਕੁਮਾਰ ਜੀ, ਜੇ ਗੱਲ ਕੀਤੀ ਜਾਵੇ ਅੱਜ ਜਿਹੜਾ ਨਵੀਂ ਵੱਡੀ ਖਬਰ Sangrur ਦੇ ਲਈ ਹੈ, ਜਿੰਨੀਆਂ ਵੀ ਮਾਰਕੀਟ ਕਮੇਟੀ Sangrur ਦੇ ਅੰਦਰ ਮੰਡੀਆਂ ਆਉਂਦੀਆਂ ਨੇ ਉੱਥੇ ਬੋਲੀ ਨਹੀਂ ਲੱਗੇ, ਕੀ ਕਾਰਨ ਹੋਇਆ ਜਿਹੜਾ ਐਡਾ ਫੈਸਲਾ ਲੈਣਾ ਪਿਆ ਤੁਹਾਨੂੰ?
ਸਰ ਸੰਧੂ ਸਾਹਿਬ, ਸਿੱਧੂ ਸਾਹਿਬ, ਗੱਲ ਇਹ ਹੋ ਗਈ, ਸਾਡੀ ਤਾਂ ਬੜੇ ਭਰੇ ਮਨ ਨਾਲ ਅਸੀਂ ਅੱਜ ਨੂੰ ਫੈਸਲਾ ਲੈਣਾ ਪਿਆ। ਇਹ ਲੈਣਾ ਸਾਡਾ ਬਣਦਾ ਨਹੀਂ ਸੀ, ਪਰ ਮਜਬੂਰੀ ਦੇ ਨਾਲ ਮਹਾਤਮ ਜਿਵੇਂ ਕਹਿੰਦੇ ਨੇ ਆਪਣਾ ਵੀ ਉਹ ਲੈਣਾ ਪੈ ਗਿਆ। ਉਹ ਕਰਕੇ ਨਹੀਂ ਅਸੀਂ ਫੈਸਲਾ ਨਹੀਂ ਲੈਂਦੇ ਸੀਗੇ। ਇਹ ਕਾਰਨ ਕੀ ਹੋਇਆ, ਸਾਡੇ ਪਿਛਲੇ ਕਈ ਸਾਲਾਂ ਤੋਂ, ਮਤਲਬ ਪੰਜ ਸੱਤ ਦਸ ਵੀਹ ਸਾਲਾਂ ਤੋਂ ਕਹਿ ਲਾਂ ਮੈਂ, ਕਿ ਪ੍ਰਾਈਵੇਟ ਯਾਰਡ ਮਨਜ਼ੂਰ ਹੁੰਦੇ ਨੇਗੇ ਜਿਹਦੇ ਵਿੱਚ ਅਸੀਂ ਫਸਲ ਲਹਾਉਣੇ ਆ, ਕਿਉਂਕਿ ਮੰਡੀ ਸਾਡੀ ਸਾਰੀ ਸੱਤ ਏਕੜ 'ਚ ਹੈ। ਤੁਸੀਂ ਦੇਖਿਆ ਹੋਊਗਾ, ਤੁਸੀਂ ਭਵਾਨੀਗੜ੍ਹ ਨੂੰ ਵੀ ਬਿਲੋਂਗ ਕਰਦੇ ਹੋ ਕਿ ਭਵਾਨੀਗੜ੍ਹ ਦੀ ਮੰਡੀ ਵੀ ਇਸ ਵੇਲੇ ਬਾਈ ਏਕੜ 'ਚ ਹੈ, ਜਦ ਕਿ ਸਾਡੇ ਨਾਲ ਫਸਲ ਉਹਨਾਂ ਦੀ ਅੱਧੀ ਤੋਂ ਘੱਟ ਹੈ। ਪਰ ਸਾਡੇ ਕੋਲ ਜੋ ਮੰਡੀ ਹੈ ਉਹ ਸਿਰਫ ਸਾਢੇ ਸੱਤ ਏਕੜ ਵੱਧ ਤੋਂ ਵੱਧ ਸਾਡਾ ਫੜਾ ਹੈ, ਜਿਹੜਾ ਅਸੀਂ ਟੋਟਲੀ ਜੇ ਅਸੀਂ ਹਰੇਕ ਪਾਸਿਓਂ ਕੋਨਾ ਕੋਨਾ ਮਿਣ ਲਈਏ ਤਾਂ ਉਸ ਕਰਕੇ ਸਾਨੂੰ ਆਏ ਵਾਰ ਪ੍ਰਾਈਵੇਟ ਯਾਰਡ ਜੋ ਸਰਕਾਰ ਵੱਲੋਂ ਮਨਜ਼ੂਰ ਕੀਤੇ ਜਾਂਦੇ ਸੀ, ਅਸੀਂ ਉੱਥੋਂ ਆਪਦੀ ਜੋ ਫਸਲ ਹੈ ਉਤਾਰਦੇ ਸੀ ਅਤੇ ਉੱਥੇ ਫਸਲ ਆਰਾਮ ਨਾਲ ਵਿਕ ਜਾਂਦੀ ਸੀਗੀ। ਇਸ ਵਾਰ ਪਤਾ ਨਹੀਂ ਕੀ ਹੋਇਆ ਸਰਕਾਰ ਨੂੰ, ਕੀ ਕਿਹੜੇ ਸੱਪ ਸੁੰਘ ਗਿਆ ਕਿ ਇਹਨਾਂ ਨੇ ਪ੍ਰਾਈਵੇਟ ਯਾਰਡ ਨੇ ਸਾਡੇ ਜਿਹੜੇ, ਉਹ ਮਨਜ਼ੂਰ ਨਹੀਂ ਕੀਤੇ। ਸੱਤਰ ਅਸੀਂ ਅਰਜ਼ੀ ਦਿੱਤੀ ਨੂੰ ਵੀਹ ਦਿਨ ਹੋ ਗਏ। ਅਸੀਂ ਮਾਨਯੋਗ ਸਾਡੇ ਡੀਸੀ ਸਾਹਿਬ ਬੜੇ ਜੈਂਟਲਮੈਨ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਉਹਨਾਂ ਨੂੰ ਅਰਜ਼ੀ ਦੇ ਕੇ ਆਏ। ਸਾਡੇ ਮਾਨਯੋਗ ਐਮਐਲਏ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕੀਤੀ, ਉਹ ਵੀ ਉਹਨਾਂ ਨੂੰ ਵੀ ਅਰਜ਼ੀ ਦੇ ਕੇ ਆਏ ਆ। ਇਸ ਵਿਸ਼ੇ ਤੇ ਸਾਰਿਆਂ ਕੋਲੇ ਜਾਏ, ਮਤਲਬ ਅਸੀਂ ਤਾਂ ਹੱਥ ਬੰਨ੍ਹਦੇ ਫਿਰੀ ਜਾਂਦੇ, ਭੀਖ ਜੀ ਮੰਗਦੇ ਫਿਰੀ ਜਾਂਦੇ ਆ, ਜਿਵੇਂ ਸਾਡਾ ਕੰਮ ਹੁੰਦਾ। ਜਦ ਕਿ ਸਾਡੀ ਜੋ ਇਸ ਫਸਲ ਤੋਂ, ਇਹ ਜੀਰੀ ਤੋਂ ਹੀ ਗੱਲ ਕਰਾਂ ਜੇ ਮੈਂ, ਤਾਂ ਲਗਭਗ ਤੀਹ ਪੈਂਤੀ ਚਾਲੀ ਕਰੋੜ ਰੁਪਏ ਦੀ ਜਿਹੜੀ ਉਹ ਆਪਣੀ ਮਾਰਕੀਟ ਫੀਸ ਹੈ, ਉਹ ਇਕੱਠੀ ਹੋਣੀ ਹੈ। ਤੁਸੀਂ ਦੱਸੋ ਏ, ਸਾਡੀ ਛੋਟੀ ਜਿਹੀ ਮੰਡੀ ਆ, ਕਿਤੇ ਇਹਨਾਂ ਨੇ ਚਾਰ ਰੁਪਏ ਨਹੀਂ ਲਾਏ, ਚਾਲੀ ਕਰੋੜ ਰੁਪਏ ਗਿਆ ਕਿੱਥੇ ਉਹ? ਸਾਡੀ ਮੰਡੀ ਲਈ ਕੁਛ ਤਾਂ ਕਰ ਦਿਓ। ਅਸੀਂ ਤਾਂ ਕਹਿੰਦੇ ਸਾਨੂੰ ਫੜ, ਤੁਸੀਂ ਫੜ ਸਾਨੂੰ ਜੇ ਛੇ ਮਹੀਨੇ ਪਹਿਲਾਂ ਦੱਸ ਦਿੰਦੇ ਇਹ ਵੀ ਆਹ ਕੁਛ ਕਰਨਾ ਤਾਂ ਫੜ ਮਨਜ਼ੂਰ ਆਂਗੇ ਵੀ ਆਹ ਕੁਛ ਕਰਿਓ। ਅਸੀਂ ਸਾਰਿਆਂ ਨੇ ਫੜ ਕਿਰਾਏ ਤੇ ਲੈ ਲਿਆ ਉਹ, ਕਿਸੇ ਨੇ ਡੇਢ ਲੱਖ, ਕਿਸੇ ਨੇ ਲੱਖ, ਕਿਸੇ ਨੇ ਪੰਜਾਹ ਹਜ਼ਾਰ, ਕਿਸੇ ਨੇ ਦੋ ਲੱਖ 'ਚ। ਹੁਣ ਉਹ ਕਿਰਾਇਆ ਭਰਿਆ ਪਿਆ ਦਿੱਤਾ ਅਗਲੇ ਨੂੰ, ਫੜ ਤੇ ਕਬਜ਼ਾ ਕਰਿਆ ਹੋਇਆ, ਪਰ ਇਹ ਮਨਜ਼ੂਰ ਨਹੀਂ ਕਰ ਰਹੇ। ਉਹ ਬੜੀ ਦਿੱਕਤ ਆਊਗੀ ਜੀ, ਫਸਲ ਕਿੱਥੇ ਲਹਾਵਾਂਗੇ? ਤਾਂ ਇਸ ਕਰਕੇ ਕੰਮ ਫਸਿਆ ਹੋਇਆ ਬੁਰੀ ਤਰ੍ਹਾਂ ਜੀ।
ਪ੍ਰਧਾਨ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਇਹਦਾ ਮਤਲਬ ਕਿ ਤੁਸੀਂ ਫੜ ਪਹਿਲਾਂ ਜਿਵੇਂ ਪਿਛਲੀ ਵਾਰ ਵਾਂਗੂ ਜਿਹੜੇ ਕਿਰਾਏ ਤੇ ਲੈਂਦੇ ਸੀ, ਉਹ ਫੜ ਕਿਰਾਏ ਤੇ ਲੈ ਚੁੱਕੇ ਹੋ?
ਬਿਲਕੁਲ, ਅਸੀਂ ਸੌ ਪਰਸੈਂਟ ਕਿਰਾਏ ਤੇ ਲੈ ਚੁੱਕੇ ਹਾਂ ਜੀ। ਸਾਰਾ ਅਸੀਂ ਤਾਂ ਕਿਰਾਇਆ ਦੇ ਚੁੱਕੇ ਹਾਂ ਉਹਨਾਂ ਦਾ। ਕਿਰਾਇਆ ਦੇਣ ਤੋਂ ਬਾਅਦ ਹੀ ਆਹ ਹਾਲਾਤ ਹੋ। ਜੇ ਕਿ ਪਹਿਲਾਂ ਦੱਸਦਾ ਅਸੀਂ ਕਿਰਾਏ ਤੇ ਲੈਂਦੇ ਨਹੀਂ ਤੇ ਅਸੀਂ ਤਾਂ ਕਮੇਟੀ ਨੂੰ ਬੇਨਤੀ ਕਰਦੇ, ਤੁਸੀਂ ਸਾਨੂੰ ਜ਼ਮੀਨ ਲੈ ਕੇ ਦੇ ਦਿਓ ਕਿਤੇ, ਅਸੀਂ ਕਾਹਨੂੰ ਕਿਰਾਇਆ ਭਰਾਂਗੇ ਇੰਨਾ। ਪਰ ਕਮੇਟੀ ਸਾਡੀ ਪਤਾ ਨਹੀਂ ਕਿਉਂ ਇੰਨੀ ਉਹ ਹੈ, ਮੈਂ ਤਾਂ ਸਮਝੂਗਾ ਨਖਿੱਧੇ ਸਮਝੂਗਾ ਵੀ ਸਾਰੇ ਇਕੱਠੇ ਹੋਏ ਨੇ ਵੀ ਵੀ ਬਿਲਕੁਲ ਇਹ ਕੁਝ ਨਹੀਂ ਕਰਦੇ। ਇਹ ਸਾਡੀ ਡਿਮਾਂਡ ਹੈ ਮੰਡੀ ਦੀ ਬਹੁਤ ਚਿਰ ਤੋਂ ਹੈ। ਲੈ ਅੱਜ ਤੱਕ ਕਿਸੇ ਸਾਡੇ ਡੀਐਮਓ ਨੇ, ਕਿਸੇ ਸਾਡੇ ਸੈਕਟਰੀ ਨੇ ਅੱਜ ਤੱਕ ਲਿਖ ਕੇ ਨਹੀਂ ਭੇਜਿਆ ਹੋਣਾ ਵੀ ਸਾਡੀ ਵੀ ਸੰਗਰੂਰ ਨੂੰ ਮੰਡੀ ਦੀ ਜ਼ਰੂਰਤ ਹੈ। ਸਗੋਂ ਜੇ ਕਦੇ ਗੱਲ ਕੀਤੀ ਹੈ ਵੀ ਸਾਨੂੰ ਸੰਗਰੂਰ ਨੂੰ ਮੰਡੀ ਦਵਾਓ ਜੀ, ਕੀ ਕਰਨੀ ਹੈ ਮੰਡੀ ਆਪਾਂ ਨੇ, ਕੀ ਲੋੜ ਆਪਣਾ ਸਰਦਾ ਹੈ। ਮਤਲਬ ਇਹ ਗੱਲ ਨਾਲ ਇਹ ਕੰਮ ਸਾਡਾ ਪਤਾ ਲਾ ਦਿੰਦੇ ਨੇਗੇ। ਮਤਲਬ ਇਹਨਾਂ ਦੀਆਂ ਨੀਤੀਆਂ ਵੀ, ਅਫਸਰਾਂ ਦੇ ਸਾਡੇ ਨੀਤੀਆਂ ਵੀ ਇਹੀ ਨੇ ਵੀ ਸਾਰੋ।
ਪ੍ਰਧਾਨ ਜੀ ਪ੍ਰਧਾਨ ਜੀ, ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਕਿ ਸਾਨੂੰ ਮਨਜ਼ੂਰੀ ਨਹੀਂ ਦਿੱਤੀ, ਕਿਹੜੀਆਂ ਕੰਡੀਸ਼ਨਾਂ ਕਰਕੇ ਮਜਬੂਰੀ ਮਨਜ਼ੂਰੀ ਨਹੀਂ ਦਿੱਤੀ ਹੈਗੀ ਮਾਰਕੀਟ ਕਮੇਟੀ ਵੱਲੋਂ?
ਹਾਂ ਸਰ, ਦੇਖੋ ਮੈਂ ਕੰਡੀ ਡਿਟੇਲ 'ਚ ਮੈਂ ਹਲੇ ਕੰਡੀਸ਼ਨਾਂ ਦੇ ਵਿੱਚ ਜਾਂਦਾ ਉਹਦੇ ਵਿੱਚ ਤੁਹਾਡੇ ਨਾਲ, ਮੈਂ ਸਿਰਫ ਜਿੰਨਾ ਜਿੰਨਾ ਕੁ ਮੈਨੂੰ ਪਤਾ ਜਿਹਦੇ ਆਧਾਰ ਤੇ ਜੇਕਰ ਇਹ ਉਹ ਕੰਡੀਸ਼ਨਾਂ ਬਾਰੇ ਗੱਲ ਕਰਨ ਤਾਂ ਸਾਡੀ ਸਾਡੀ ਮੰਡੀ ਇੱਥੇ ਬੈਠੇ ਹਾਂ ਅਸੀਂ, ਇਹ ਵੀ ਮਨਜ਼ੂਰ ਨਹੀਂ ਹੁੰਦੀ ਪ੍ਰੋਪਰਲੀ। ਤਾਂ ਉਹਨਾਂ ਦੇ ਹਿਸਾਬ ਨਾਲ ਤਾਂ ਐਲ ਥ੍ਰੀ ਜਿਹੜੇ ਉਹ ਕਹਿੰਦੇ ਨੇ ਐਲ ਥ੍ਰੀ ਐਲ ਫੋਰ ਜੋ ਵੀ ਬਣਾਇਆ ਉਹਨਾਂ ਨੇ, ਉਹ 'ਚ ਨਹੀਂ ਆਉਂਦੀ ਇਹ। ਸਾਡੇ ਹੁਣ ਕੇਂਦਰ ਆਪਣੇ ਪੇਂਡੂ ਮੰਡੀਆਂ ਨਹੀਂ ਸਾਡੀਆਂ ਜਿਹੜੀਆਂ ਸੈਂਟਰ ਨੇ, ਤੁਸੀਂ ਵੀ ਗੇੜਾ ਮਾਰਦੇ ਹੋਵੋਗੇ ਕਿਸੇ ਮੰਡੀ 'ਚ ਕੋਈ ਤੁਸੀਂ ਦੇਖਿਆ ਕਦੇ ਵੀ ਚਾਰ ਦੀਵਾਰੀ ਬਣੀ ਹੋਈ ਹੈ? ਇਹ ਕਹਿੰਦੇ ਨੇ ਪਹਿਲੀ ਕੰਡੀਸ਼ਨ ਹੈ ਚਾਰ ਦੀਵਾਰੀ ਬਣੀ ਹੋਵੇ, ਗੇਟ ਲੱਗਿਆ ਹੋਵੇ, ਫਿਰ ਉਹ ਕਿਵੇਂ ਪਾਸ ਹੋਣਗੇ ਫੜ ਮੰਡੀਆਂ ਵਾਲੇ? ਦੱਸੋ ਕੀ ਉੱਥੇ ਸਾਰਿਆਂ ਫੈਸਿਲਿਟੀ, ਉੱਥੇ ਪਾਣੀ ਦਾ ਪ੍ਰਬੰਧ ਕਰਿਆ ਹੋਇਆ ਇਹਨਾਂ ਨੇ ਕੋਈ? ਕੀ ਉੱਥੇ ਬਿਜਲੀ ਦਾ ਪ੍ਰਬੰਧ ਕੀਤਾ ਇਹਨਾਂ ਨੇ ਆਪਦੇ ਤੌਰ ਤੇ ਕੀਤਾ ਹੋਇਆ ਇਹਨਾਂ ਨੇ? ਕੋਈ ਬਿਜਲੀ ਦਿੱਤੀ ਹੋਈ ਹੈ ਕਿਸੇ ਨੂੰ ਕਿਸਾਨਾਂ ਨੂੰ? ਕੀ ਕਿਸਾਨਾਂ ਲਈ ਟਾਇਲਟਸ ਵਗੈਰਾ ਬਣੀਆਂ ਹੋਈਆਂ ਨੇ? ਕੀ ਕਿਸਾਨਾਂ ਲਈ ਆਰਾਮ ਘਰ ਬਣਿਆ ਹੋਇਆ? ਕੀ ਉੱਥੇ ਕੋਈ ਬਾਇਓਮੀਟ੍ਰਿਕ ਸਿਸਟਮ ਲੱਗੇ ਹੋਏ ਨੇ? ਕੋਈ ਉੱਥੇ ਵਾਈਫਾਈ ਦੀ ਕੋਈ ਸੁਵਿਧਾ ਹੈਗੀ ਹੈ? ਫਿਰ ਕਿੱਥੋਂ ਪਾਸ ਹੋਣਗੀਆਂ ਉਹ ਮੰਡੀਆਂ? ਇਹ?
ਬਿਲਕੁਲ ਜੀ, ਇਹ ਇੱਕ ਸਵਾਲ ਖੜੇ ਹੁੰਦੇ ਨੇ, ਪ੍ਰਧਾਨ ਜੀ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੇ ਸੈਂਟਰ ਬਣੇ ਹੋਏ ਨੇ, ਉੱਥੇ ਵੀ ਜਿਹੜੀਆਂ ਸਾਨੂੰ ਇੱਥੇ ਕੰਡੀਸ਼ਨਾਂ ਰੱਖੀਆਂ ਗਈਆਂ ਨੇ, ਉਹ ਕੰਡੀਸ਼ਨਾਂ ਉਹ ਵੀ ਨਹੀਂ ਪੂਰੀਆਂ ਕਰਦੀਆਂ, ਤੇ ਖੁਦ ਜਿੱਥੇ ਅਸੀਂ ਬੈਠੇ ਹਾਂ, ਜਿਹੜੀ ਸੰਗਰੂਰ ਦੀ ਅਨਾਜ ਮੰਡੀ ਹੈ, ਸਭ ਤੋਂ ਪੁਰਾਣੀ ਮੰਡੀ ਹੈ, ਉਸ ਜਗ੍ਹਾ ਤੇ ਵੀ ਉਹ ਕੰਡੀਸ਼ਨਾਂ ਲਾਗੂ ਨਹੀਂ ਹੁੰਦੀਆਂ, ਪੂਰੀਆਂ ਨਹੀਂ ਕਰਦੀ ਉਹ ਮੰਡੀ, ਤਾਂ ਇਸ ਕਰਕੇ ਸਾਨੂੰ ਜਿਹੜੀ ਫੜਾਂ ਦੀ ਮਨਜ਼ੂਰੀ ਹੈ ਉਹ ਇਸ ਕਰਕੇ ਨਹੀਂ ਦਿੱਤੀ। ਪ੍ਰਧਾਨ ਜੀ, ਜਿਹੜਾ ਦੂਜਾ ਸਵਾਲ ਹੈ, ਕਿ ਹੁਣ ਜਿਹੜੀ ਫੜਾਂ ਦੀ ਮਨਜ਼ੂਰੀ ਨਹੀਂ ਦਿੱਤੀ ਗਈ, ਫਸਲ ਹੈ ਜਿਹੜੀ ਤਕਰੀਬਨ ਆਪਣੇ ਜਿਹੜੀ ਪੂਰਾ ਜ਼ੋਰ ਹੈ ਪੰਜ ਸੱਤ ਦਿਨਾਂ ਨੂੰ ਪੈ ਜਾਣਾ, ਤੇ ਹੁਣ ਕਿਸਾਨਾਂ ਨੂੰ ਵੀ ਮੁਸ਼ਕਲ ਆਉਣੀ ਹੈ, ਤੁਹਾਡੇ ਕੋਲੇ ਪ੍ਰਵਾਸੀ ਮਜ਼ਦੂਰ ਨੇ, ਮਜ਼ਦੂਰਾਂ ਨੂੰ ਵੀ ਪ੍ਰੋਬਲਮ ਆਉਣੀ ਹੈ, ਤੇ ਆੜਤੀਆਂ ਦਾ ਪੂਰਾ ਸੀਜ਼ਨ ਹੁੰਦਾ, ਹਰ ਇੱਕ ਨੂੰ ਆਸ ਹੁੰਦੀ ਆ ਸੀਜ਼ਨ ਤੇ, ਮੂਹਰੇ ਦੀਵਾਲੀ ਦਾ ਤਿਉਹਾਰ ਹੈ, ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪੈਣਾ?
ਸਰ, ਜਿਹੜੀ Sangrur ਦੀ ਮੰਡੀ ਹੈ, ਸ਼ਾਇਦ ਤੁਹਾਨੂੰ ਨਾ ਤੁਹਾਡੇ ਧਿਆਨ 'ਚ ਨਾ ਹੋਵੇ, Sangrur ਦੀ ਮੰਡੀ ਦੇ ਵਿੱਚ ਤਾਂ ਸਿਰਫ ਬਾਸਮਤੀ ਜੀਰੀ ਹੀ ਮਸਾਂ ਉਤਰਦੀ ਹੈ, ਕਿਉਂਕਿ Sangrur ਦੇ ਵਿੱਚ ਸਾਡੇ ਕੋਲੇ ਛੇ ਤਾਂ ਆਪਦੇ ਪਰਚੇਜਰ ਮਿਲ ਨੇ ਜਿਹੜੇ ਕਿ ਬੜੇ ਸ਼ਾਨਦਾਰ ਵਧੀਆ ਢੰਗ ਨਾਲ ਉਹ ਜੀਰੀ ਖਰੀਦਦੇ ਨੇ, ਤੇ ਜੀਰੀ ਦਾ ਭਾਅ ਹਮੇਸ਼ਾ ਉਹ ਆਲੇ ਦੁਆਲੇ ਮਾਰਕੀਟਾਂ ਨਾਲੋਂ ਸੌ ਪੰਜਾਹ ਰੁਪਏ ਅੱਪ ਦਿੰਦੇ ਨੇ। ਉਹਦੇ ਦੇਣ ਨਾਲ ਸਾਡੇ ਕੋਲੇ ਦੂਰ ਦੁਰਾਡੇ ਤੋਂ ਵੀ ਜੀਰੀ ਜਿਹੜੀ ਫਸਲ ਜਿਹੜੀ ਉਹ ਇੱਥੇ ਆਉਂਦੀ ਹੈ। ਤੁਸੀਂ ਅੱਜ ਨਿਗਾਹ ਮਾਰ ਕੇ ਦੇਖੋ ਚਾਰੇ ਪਾਸੇ ਸਿਰਫ ਸਾਡੇ ਉਹਦੇ ਨਾਲ ਹੀ ਭਰੀ ਪਈ ਹੈ, ਬਾਸਮਤੀ ਜੀਰੀ ਨਾਲ ਹੀ। ਇਹ ਸੁਭਾਵਿਕ ਗੱਲ ਹੈ, ਇਹ ਤਾਂ ਅੱਜ ਥੋੜ੍ਹਾ ਮੀਂਹ ਦਾ ਕਾਰਨ ਕਰਕੇ ਹੈ, ਲੋਕ ਥੋੜ੍ਹਾ ਨੈੱਟ ਦੱਸੀ ਜਾ ਰਹੇ ਮੀਂਹ ਅੱਜ ਵੀ ਹੈ, ਕੱਲ੍ਹ ਨੂੰ ਵੀ ਹੈ, ਤਾਂ ਅੱਜ ਘੱਟ ਆਈ ਹੈ। ਜਿੱਥੇ ਤੁਸੀਂ ਖੜ੍ਹੇ ਹੋ ਤੁਹਾਡੇ ਕੋਲ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ, ਤੁਸੀਂ ਲੰਘ ਨਹੀਂ ਸਕਦੇ ਇੱਥੋਂ ਦੀ, ਸਾਡੇ ਇੰਨਾ ਉਰੇ ਘੜਮੱਸ ਪਿਆ ਹੁੰਦਾ। ਅਤੇ ਇਸ ਤੋਂ ਬਾਅਦ ਅੱਜ ਜਿਵੇਂ ਸਾਡੇ ਲਈ ਚਾਲੀ ਪੰਜਾਹ ਟਰਾਲੀਆਂ ਦੂਸਰੀ ਮੋਟੀ ਜੀਰੀ ਦੀਆਂ ਆਈਆਂ ਪਰਮਲ ਦੀਆਂ, ਤਾਂ ਉਹ ਸਾਡੇ ਆੜ੍ਹਤੀਆ ਭਾਈਚਾਰੇ ਕਿਸਾਨਾਂ ਨੂੰ ਹੱਥ ਬੰਨ੍ਹ ਕੇ ਭਾਈ ਕਿਤੇ ਮਰਜ਼ੀ ਵੇਚ ਲਓ, ਵੀ ਸਾਡੇ Sangrur ਦੀ ਮੰਡੀ ਸਾਡੇ ਲਈ ਲਹਾਉਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ, ਅਸੀਂ ਵੇਚ ਨਹੀਂ ਸਕਦੇ। ਤਾਂ ਉਸ ਤੋਂ ਬਾਅਦ ਸਾਨੂੰ ਇਹ ਜਿਹੜਾ ਹੜਤਾਲ ਵਾਲਾ ਸਟੈਪ ਹੈ ਇਹ ਚੱਕਣਾ ਪਿਆ ਹੈਗਾ, ਜਦੋਂ ਕਿ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਸਾਡਾ ਜੀ ਨਹੀਂ ਹੜਤਾਲ, ਵੈਸੇ ਸਾਡਾ ਤਾਂ ਕੋਈ ਵੀ ਹਾਲੇ ਵੀ ਹੜਤਾਲ ਨਹੀਂ ਹੈ, ਕੋਈ ਹੜਤਾਲ ਨਾ ਅਸੀਂ ਬਜਿੱਦਾਂ ਕੋਈ ਹੜਤਾਲ ਲਈ, ਸਾਨੂੰ ਤਾਂ ਉਹਨੂੰ ਜਗ੍ਹਾ ਦੇਣ ਵੀ ਇੱਥੇ ਲਾ ਲਓ, ਉੱਥੇ ਅਸੀਂ ਲਾ ਕੇ ਉੱਥੇ ਵੇਚ ਦਾਂਗੇ। ਅਸੀਂ ਤਾਂ ਅਸੀਂ ਸਾਡੇ ਕਿਹੜਾ ਕੋਈ।
ਜੇ ਜੇਕਰ ਪ੍ਰਧਾਨ ਜੀ, ਕਿਉਂਕਿ ਦਿਨ ਥੋੜ੍ਹੇ ਆ, ਉਹੀ ਗੱਲ ਹੋ ਗਈ ਬੂਹੇ ਆਈ ਜੰਝ ਬੰਨੋ ਕੁੜੀ ਦੇ ਕੰਧ, ਕਿਉਂਕਿ ਹੁਣ ਹੜਤਾਲ ਤੁਸੀਂ ਨੇ ਐਲਾਨ ਕਰਤਾ, ਪਰ ਲੋਕਾਂ ਦੇ ਦਿਲ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਉਹਨਾਂ ਦੇ ਅੰਦਰ ਤਾਂ ਡਰ ਹੈਗਾ ਨਾ ਇਸ ਚੀਜ਼ ਨੂੰ ਲੈ ਕੇ ਕਿ ਜਿਹੜੀ ਹੜਤਾਲ ਹੈ ਹੋ ਚੁੱਕੀ ਆ, ਅਸੀਂ ਆਪਦੀ ਫਸਲ ਕਿੱਥੇ ਲੈ ਕੇ ਜਾਈਏ, ਕਿਉਂਕਿ ਪਹਿਲਾਂ ਹੀ ਰੱਬ ਦੀ ਵੱਡੀ ਮਾਰ ਪਈ ਹੈ ਫਸਲਾਂ ਦੇ ਉੱਤੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਸਾਡਾ ਇੱਕ ਦੂਜੇ ਨਾਲ ਵਿਸ਼ਵਾਸ ਬਣਿਆ ਹੋਇਆ ਹੈ, ਆੜ੍ਹਤੀਆਂ ਦਾ ਕਿਸਾਨ ਨਾਲ, ਕਿਸਾਨ ਦਾ ਆੜ੍ਹਤੀਏ ਨਾਲ। ਉਹਨੂੰ ਵਿਚਾਰੇ ਨੂੰ ਫਸਲ ਦੂਜੇ ਥਾਂ ਲੈ ਕੇ ਜਾਣੀ ਵੀ ਬੜੀ ਔਖੀ ਗੱਲ ਹੈਗੀ। ਹੋ ਸਕਦਾ ਦੂਜਾ ਆੜ੍ਹਤੀਆ ਪੈਸੇ ਨਾ ਪਾਵੇ, ਉਹ ਉਹਦੇ ਨਾਲ ਤੇ ਫਸਲ ਨਾ ਵੇਚੇ ਜਾਂ ਕੋਈ ਹੋਰ ਇਸ ਤਰ੍ਹਾਂ ਨਾਲ ਹੇਰਾਫੇਰੀ ਕਰ ਲੇ। ਸਾਡੇ ਨਾਲ ਤਾਂ ਉਹ ਜੁੜੇ ਹੋਏ ਨੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ, ਪੱਚੀ ਪੱਚੀ ਸਾਲਾਂ ਤੋਂ ਜੁੜੇ ਹੋਏ ਨੇ, ਤਾਂ ਜੁੜੇ ਹੋਣ ਕਰਕੇ ਬੜੀ ਦਿੱਕਤ ਹੈ ਉਹ ਕਿਸਾਨਾਂ ਨੂੰ ਵੀ, ਤੇ ਸਾਨੂੰ ਤਾਂ ਦੇਖੋ ਬੜੇ ਮਾਯੂਸੀ ਹੈ ਇਸ ਗੱਲ ਦੀ। ਸਾਡੇ ਲਈ ਵੀ ਛੇ ਮਹੀਨਿਆਂ ਬਾਅਦ ਸੀਜ਼ਨ ਆਉਂਦਾ ਤੇ ਕਿਸਾਨ ਲਈ ਵੀ ਛੇ ਮਹੀਨਿਆਂ ਬਾਅਦ ਫਸਲ ਆਉਂਦੀ ਹੈ, ਜਿਹਦੇ 'ਚ ਉਹਨੇ ਵਿਚਾਰੇ ਨੇ ਸਾਰੇ ਛੇ ਮਹੀਨਿਆਂ ਦਾ ਖਾ ਆਪਦਾ ਅਨਾਜ ਦਾ ਆਪਣਾ ਭੰਡਾਰ ਭਰਨਾ ਹੁੰਦਾ, ਘਰ ਦੇ ਹੋਰ ਜਿੰਨੀਆਂ ਵੀ ਸਮਾਜਿਕ ਜ਼ਿੰਮੇਵਾਰੀਆਂ ਨੇ ਉਹ ਨਿਭਾਉਣੀਆਂ ਹੁੰਦੀਆਂ ਨੇਗੀਆਂ।
ਪ੍ਰਧਾਨ ਜੀ, ਜੇ ਜੇਕਰ ਮਨਜ਼ੂਰੀ ਦੇ ਦਿੰਦੀ ਆ ਤਾਂ ਹੜਤਾਲ ਖਤਮ ਹੋ ਜਾਏਗੀ, ਜੇਕਰ ਮਨਜ਼ੂਰੀ ਨਾ ਦਿੱਤੀ ਤਾਂ ਕਿੱਦਾਂ ਦੇ ਹਾਲਾਤ ਪੈਦਾ ਹੋਣ ਵਾਲੇ ਆ Sangrur ਦੇ ਵਿੱਚ?
ਹਾਂ ਦੇਖੋ, ਉਮੀਦ ਹੈ ਕਿ ਸਰਕਾਰ ਸਾਡੀ ਗੱਲ ਨੂੰ ਪੂਰੇ ਧਿਆਨ ਨਾਲ ਸੁਣ ਰਹੀ ਹੈ, ਸੁਣੂਗੀ ਵੀ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਜਿੰਨੇ ਅਸੀਂ ਡਿਮਾਂਡ ਕੀਤੀ ਹੈ ਫੜਾਂ ਦੀ, ਪੰਜਾਹ ਸਾਡੇ ਅਸੀਂ ਡਿਮਾਂਡ ਕੀਤੀ ਹੈਗੀ ਆਪਣੇ ਓਪਨ ਯਾਰਡ ਦੀ, ਤੇ ਇੱਕੀ ਸੀ ਮੰਗ ਕੀਤੀ ਹੋਈ ਹੈ ਸਾਡੇ ਜਿਹੜੇ ਸ਼ੈਲਰ ਨੇ ਪਹਿਲਾਂ ਬਣਦੇ ਆਏ ਨੇ ਹਮੇਸ਼ਾ, ਉਹਨਾਂ ਦੀ ਅਸੀਂ ਮੰਗ ਕੀਤੀ ਹੋਈ ਹੈ। ਸਰਕਾਰ ਦੀ ਬਾਕੀ ਮਰਜ਼ੀ ਹੈ ਜਿੰਨੇ ਕਰੂਗੀ। ਹਾਂ, ਜੇਕਰ ਸਰਕਾਰ ਨਹੀਂ ਕਰਦੀ ਇੱਕ ਪਰਸੈਂਟ ਤਾਂ ਅਸੀਂ ਤਾਂ ਆ ਇੱਕ ਅੱਧਾ ਦਿਨ ਦੇਖਾਂਗੇ, ਉਦੋਂ ਬਾਅਦ ਜਿੰਦੇ ਲਾਵਾਂਗੇ ਦੁਕਾਨਾਂ ਨੂੰ, ਚਾਬੀ ਇਹਨਾਂ ਨੂੰ ਫੜਾ ਦਾਂਗੇ, ਲੈ ਭਾਈ ਜਿੱਥੇ ਮਰਜ਼ੀ ਫਸਲ ਲਗਾ ਲਓ, ਕਿੱਥੇ ਮਰਜ਼ੀ ਵੇਚ ਲਓ, ਸਾਡੇ ਕੋਲ ਹੋਰ ਕੋਈ ਸੋਲੂਸ਼ਨ ਨਹੀਂ ਹੋਊਗਾ।
ਅਸਲ ਰੀਜਨ ਇਹ ਹੈ ਕੌਸ਼ਲ ਜੀ, ਜਿਹੜੇ ਸਾਡੇ ਮੰਡੀ 'ਚ ਹਰ ਵਾਰ ਸੱਤਰ ਪਝੱਤਰ ਯਾਰਡ ਬਣਦੇ ਨੇ, ਇਸ ਵਾਰ ਉਹ ਇੱਕ ਵੀ ਯਾਰਡ ਅਜੇ ਤੱਕ ਨਹੀਂ ਬਣਿਆ। ਸਾਡੀ ਮੰਡੀ ਹੈ ਜਿਹੜੀ ਉਹ ਬਹੁਤ ਛੋਟੀ ਹੈ ਜੀ, ਛੇ ਸੱਤ ਏਕੜ 'ਚ ਬਣੀ ਹੈ।
ਪੰਜਾਹ ਤੋਂ ਪਚਵੰਜਾ ਲੱਖ ਗੱਟਾ ਇੱਥੇ ਫਸਲ ਦਾ ਆਉਂਦਾ ਹੈ। ਇਸ ਲਈ ਵੀਹ ਪੱਚੀ ਸਾਲਾਂ ਤੋਂ ਇੱਥੇ ਜਿਹੜੇ ਸਬ ਯਾਰਡ ਨੇ ਉਹ ਬਣਦੇ ਆ ਰਹੇ ਨੇ ਜੀ। ਇਸ ਵਾਰ ਇਹਨਾਂ ਨੇ ਨਾ ਹਜੇ ਤੱਕ ਕੋਈ ਵੀ ਇੱਕ ਵੀ ਯਾਰਡ ਹੈ ਜਿਹੜਾ ਉਹ ਨਹੀਂ ਬਣਿਆ। ਵੀਹ ਪੱਚੀ ਦਿਨ ਪਹਿਲਾਂ ਅਸੀਂ ਮਾਰਕੀਟ ਕਮੇਟੀ ਨੂੰ ਮਿਲੇ ਸੀਗੇ, ਉਸ ਤੋਂ ਬਾਅਦ ਅਸੀਂ ਮਾਨਯੋਗ ਡੀਐਮਓ ਸਾਹਿਬ ਨੂੰ ਵੀ ਇੱਕ ਦੋ ਵਾਰ ਮਿਲ ਚੁੱਕੇ ਹਾਂ, ਪਰ ਇਹਨਾਂ ਨੇ ਹਜੇ ਤੱਕ ਸਾਡੀ ਕੋਈ ਸੁਣਵਾਈ ਹੈ ਜਿਹੜੀ ਉਹ ਨਹੀਂ ਹੋਈ ਜੀ।
ਕਦੋਂ ਤੱਕ ਤੁਹਾਡਾ ਫੈਸਲਾ ਇਹ ਅਟਲ ਆ?
ਇਹ ਸਾਰਾ ਅਣਮਿੱਥੇ ਸਮੇਂ ਤੱਕ, ਜਦੋਂ ਸਾਡੇ ਯਾਰਡ ਜਦੋਂ ਤੱਕ ਨਹੀਂ ਬਣਦੇ।
ਨਹੀਂ, ਉਹ ਇਸ ਵਾਰ ਇਹ ਹੈ ਜੀ, ਗਵਰਨਮੈਂਟ ਆਫ ਇੰਡੀਆ ਹੈਗੀ ਹੈ ਨਾ, ਉਹਨਾਂ ਵੱਲੋਂ ਇੱਕ ਪੋਰਟਲ ਬਣਾਇਆ ਗਿਆ, ਪੀ ਸੀ ਸੈਪ ਪੋਰਟਲ ਆ, purchase centre self assessment portal. ਤਾਂ ਗਵਰਨਮੈਂਟ ਆਫ ਇੰਡੀਆ ਕਹਿ ਰਹੀ ਆ, ਮਤਲਬ ਜਿਹੜੇ ਪਰਚੇਸ ਸੈਂਟਰ ਦੇ ਵਿੱਚ ਫਸਲ ਡਿੱਗਣੀ ਹੈਗੀ ਹੈ ਨਾ, ਤਾਂ ਉਹ ਮ- ਜੋ ਕੰਡੀਸ਼ਨਸ ਹੈਗੀਆਂ ਨੇ ਇੱਕ ਫਾਰਮਰ ਵਾਸਤੇ ਜਾਂ ਮਤਲਬ ਇੱਕ ਫਸਲ ਜੋ ਸੁੱਟਣ ਵਾਸਤੇ, ਉਹ ਪੂਰੀ ਮਿਨੀਮਮ ਨੋਰਮਸ ਨੇ, ਉਹ ਪੂਰੇ ਹੋਣੇ ਚਾਹੀਦੇ ਆ। ਉਹਦੇ ਵਿੱਚ ਇਹ ਫਸਟ ਟਾਈਮ ਹੋਇਆ, ਉਹਨਾਂ ਨੇ ਇੱਕ ਪੋਰਟਲ ਦੇ ਉੱਪਰ ਇੱਕ ਕੈਟਾਗਰੀ ਦਾ ਮੈਚੁਰਿਟੀ ਲੈਵਲ ਬਣਾਇਆ ਜ਼ੀਰੋ ਤੋਂ ਲੈ ਕੇ ਐਲ ਫਾਈਵ ਤੱਕ। ਜੇਕਰ ਤੁਹਾਡੀ ਉਹ ਮੰਡੀ ਆ ਜੋ ਕੰਡੀਸ਼ਨਾਂ ਪੂਰੀਆਂ ਕਰਦੀ ਆ, ਤਾਂ ਉਹਦੇ ਵਿੱਚ ਮਿਨੀਮਮ ਐਲ ਥ੍ਰੀ ਕੈਟਾਗਰੀ ਆਉਣੀ ਚਾਹੀਦੀ ਆ। ਜੇ ਮਿਨੀਮਮ ਐਲ ਥ੍ਰੀ ਕੈਟਾਗਰੀ ਜੇ ਆਊਗੀ, ਤਾਂ ਹੀ ਗੌਰਮੈਂਟ ਵੱਲੋਂ ਜੋ ਮਾਰਕੀਟ ਫੀਸ ਪੇ ਕੀਤੀ ਜਾਂਦੀ ਹੈ ਜਾਂ ਐਡਮਿਨ ਚਾਰਜ ਆ, ਉਹ ਤਾਂ ਹੀ ਪੇ ਕੀਤੇ ਜਾਣਗੇ। ਤਾਂ ਮੈਚੁਰਿਟੀ ਲੈਵਲ ਆਉਣ ਦੇ ਲਈ ਜੋ ਮੰਡੀ ਦੇ ਵਿੱਚ ਜੋ ਸਹੂਲਤਾਂ ਨੇ, ਉਹ ਸਾਨੂੰ ਪੂਰੀਆਂ ਕਰਨੀਆਂ ਪੈਣਗੀਆਂ ਅਤੇ ਉਹਦਾ ਜੋ ਡਾਕੂਮੈਂਟਰੀ ਪ੍ਰੂਫ ਦੇ ਤੌਰ 'ਤੇ ਸਾਨੂੰ ਉਹਦੀਆਂ ਫੋਟੋਜ਼ ਵੀ ਅਪਲੋਡ ਕਰਨੀਆਂ ਪੈਣਗੀਆਂ।
ਸਰ, ਕਿਵੇਂ ਦੇਖਦੇ ਹੋ ਇਹ? ਮਤਲਬ ਪਹਿਲਾਂ ਹੁਣ ਤੱਕ ਸਿਰਫ ਅ- ਅਗਰ ਆਪਾਂ ਸੰਗਰੂਰ ਮੰਡੀ ਦੀ ਗੱਲ ਕਰੀਏ, ਕਿੰਨੇ ਯਾਰਡ ਬਣਦੇ ਸੀ ਤੇ ਹੁਣ ਤੱਕ ਕਿੰਨੇ ਬਣ ਬਣੇ ਨੇ ਇਹ ਸਾਰੀ ਕੰਡੀਸ਼ਨ ਪੂਰੀ ਕਰਦੇ ਹੋਏ?
ਪਿਛਲੇ ਸੀਜ਼ਨ ਦੇ ਵਿੱਚ ਅਪਰੋਕਸੀਮੇਟਲੀ ਸੰਗਰੂਰ, ਚਲੋ ਨੋ ਡਾਊਟ ਉਰੇ ਦਿੱਕਤ ਤਾਂ ਹੈਗੀ ਆ, ਕਿਉਂਕਿ ਸੰਗਰੂਰ ਦੀ ਮੰਡੀ ਆ, ਇੱਥੇ ਅਰਾਈਵਲ ਜ਼ਿਆਦਾ ਅਤੇ ਫੜ ਦਾ ਏਰੀਆ ਕਾਫੀ ਘੱਟ ਹੈਗਾ। ਪਿਛਲੇ ਕਾਫੀ ਸਾਲਾਂ ਤੋਂ ਇੱਥੇ ਜੋ ਫਸਲ ਆ, ਮੰਡੀ ਤੋਂ ਬਾਹਰ ਏਰੀਆ ਜੋ ਟੈਂਪਰੇਰੀ ਯਾਰਡ ਆ, ਉੱਥੇ ਡਿੱਗਦੀ ਰਹੀ ਆ। ਤਾਂ ਪਿਛਲੇ ਪਿਛਲੇ ਵਾਰ ਮੈਂ ਜੋ ਹਾੜੀ ਸੀਜ਼ਨ ਦੀ ਗੱਲ ਕਰਾਂ, ਤਾਂ ਅਪਰੋਕਸੀਮੇਟ ਅੱਸੀ ਬਿਆਸੀ ਸੰਗਰੂਰ ਮੰਡੀ ਦੇ ਨਾਲ ਜੋ ਟੈਂਪਰੇਰੀ ਯਾਰਡ ਬਣੇ ਸੀਗੇ। ਤਾਂ ਡਿਮਾਂਡ ਤਾਂ ਇਸ ਵਾਰ ਵੀ ਹੈਗੀ, ਬਟ ਜੋ ਨੋਰਮਸ ਕਰਕੇ ਸਾਡੇ ਕੋਲ ਜੋ ਕੱਲ੍ਹ ਅਸੀਂ ਵਿਜ਼ਿਟ ਕੀਤੀਆਂ ਨੇ, ਮਤਲਬ ਟੈਂਪਰੇਰੀ ਯਾਰਡ ਵਿਜ਼ਿਟ ਕੀਤੇ, ਅਪਰੋਕਸੀਮੇਟ ਮਤਲਬ ਵੀਹ ਦੇ ਵੀਹ ਦੇ ਕਰੀਬ ਜੋ ਹੈਗੇ ਆ, ਜੋ ਜਿਨ੍ਹਾਂ ਜੋ ਕਿ ਇਹ ਜਿਹੜੀ ਕੈਟੇਗਰੀ ਬਣਾਈ ਆ ਜਾਂ ਪੀ ਸੀ ਸੈਪ ਪੋਰਟਲ ਬਣਾਇਆ, ਉਹਦੀ ਕੰਡੀਸ਼ਨਸ ਮੈਟ ਕਰਨਗੇ। ਤਾਂ ਅਸੀਂ ਉਹ ਵੀਹ ਦੀ ਜਿਹੜੀ ਰਿਪੋਰਟ ਹੈਗੀ ਆ ਸੰਗਰੂਰ ਮੰਡੀ ਵਾਸਤੇ, ਉਹ ਥਰੂ ਜੋ ਡਿਸਟ੍ਰਿਕਟ ਲੈਵਲ ਅਲੋਟਮੈਂਟ ਕਮੇਟੀ ਆ, ਉਹਦੇ ਥਰੂ ਥਰੂ ਡੀ ਸੀ ਸਾਹਿਬ ਦੇ ਰਾਹੀਂ ਅਸੀਂ ਹੈੱਡ ਆਫਿਸ ਨੂੰ ਭੇਜ ਦਾਂਗੇ।
ਹਾਲੇ ਤੱਕ ਸਰ ਬਣੇ ਤਾਂ ਨਹੀਂ ਹੈਗੇ ਉਹ?
ਨਹੀਂ, ਹਾਲੇ ਨਹੀਂ ਬਣੇ ਜੀ। ਉਮੀਦ ਆ ਮੈਂ ਅੱਜ ਦੁਪਹਿਰ ਤੋਂ ਬਾਅਦ ਉਹ ਜਿਹੜੀ ਲਿਸਟ ਆ ਵੀਹ ਯਾਰਡਾਂ ਦੀ, ਮੈਂ ਫਾਰਵਰਡ ਕਰ ਦੂੰਗਾ।
ਸਰ, ਕਿਵੇਂ ਦੇਖਦੇ ਹੋ, ਜਿਵੇਂ ਇਹੀ ਸੇਮ ਕੰਡੀਸ਼ਨ ਕਾਫੀ ਟਾਈਮ ਤੋਂ ਆ, ਬਟ ਇਹ ਇੰਨਾ ਜ਼ਿਆਦਾ ਲੇਟ ਕਿਉਂ ਹੋ ਰਿਹਾ? ਕਿਉਂਕਿ ਫਸਲ ਤਾਂ ਇਸ ਵਕਤ ਮੰਡੀ 'ਚ ਆਈ ਪਈ ਹੈ। ਇਹੀ ਸਾਰਾ ਕੁਝ ਜੋ ਮੀਟਿੰਗ ਕਰਨੀ ਸੀ ਜਾਂ ਆਪਾਂ ਵਿਜ਼ਿਟ ਕਰਨਾ ਸੀ, ਇਹ ਲੱਗਦਾ ਨਹੀਂ ਵੀ ਲੇਟ ਆ ਇਹ ਸਾਰਾ ਕੁਝ?
ਨਹੀਂ ਜੀ, ਉਹਦੇ ਵਿੱਚ ਕੁਝ ਯਾਰਡ ਜੋ ਮੈਂ ਤੁਹਾਨੂੰ ਵੀਹ ਯਾਰਡ ਦੀ ਗੱਲ ਕਰਦਾ, ਕੁਝ ਯਾਰਡ ਇੱਦਾਂ ਦੇ ਨੇ ਜਿਹੜੇ ਕਿ ਅਸੀਂ ਆੜ੍ਹਤੀ ਨੂੰ ਕਹਿ ਕੇ ਜੋ ਕੰਡੀਸ਼ਨਾਂ ਨੇ ਉਹ ਪੂਰੀਆਂ ਕਰਵਾ ਰਹੇ ਹਾਂ ਟਾਈਮ ਬਾਊਂਡ। ਤਾਂ ਜਿੰਨਾ ਚਿਰ ਉਹ ਕੰਡੀਸ਼ਨਾਂ ਨਹੀਂ ਪੂਰੀ ਹੁੰਦੀਆਂ, ਤਾਂ ਮਤਲਬ ਸਾਨੂੰ ਵੀ ਉਸ ਦੇ ਵਿੱਚ ਦਿੱਕਤ ਹੈ ਭੇਜਣ ਦੇ ਵਿੱਚ, ਕਿਉਂਕਿ ਅਸੀਂ ਅਗਾਂਹ ਫਰਦਰ ਉਹਨੂੰ ਪੀ ਸੀ ਸੈਪ ਪੋਰਟਲ 'ਤੇ ਉਹਦੀਆਂ ਫੋਟੋਜ਼ ਅਪਲੋਡ ਹੋਣੀਆਂ ਨੇ, ਤਾਂ ਹੀ ਉਹਦਾ ਮੈਚੁਰਿਟੀ ਲੈਵਲ ਆਉਣਾ ਹੈਗਾ। ਤਾਂ ਚਲੋ ਆੜ੍ਹਤੀ ਸਾਡੇ ਨਾਲ ਕਨਵਿੰਸ ਵੀ ਹੋਏ ਨੇ, ਉਹ ਮੌਕੇ 'ਤੇ ਕਰਵਾ ਵੀ ਰਹੇ ਨੇ, ਅਸੀਂ ਦੇਖ ਵੀ ਰਹੇ ਹਾਂ, ਇਸ ਕਰਕੇ ਹੋਇਆ। ਸੈਕੰਡਲੀ, ਹਾਲੇ ਜੋ ਅਰਾਈਵਲ ਆ ਪੀ ਆਰ ਦੀ ਕੋਈ ਜ਼ਿਆਦਾ ਨਹੀਂ ਹੋਈ, ਪਿਛਲੇ ਦੋ ਤਿੰਨ ਦਿਨਾਂ 'ਚ ਅਰਾਈਵਲ ਸ਼ੁਰੂ ਹੋਈ ਆ। ਤਾਂ ਅੱਜ ਹੀ ਅਸੀਂ ਲਿਸਟ ਭੇਜਦੇ ਹੈਗੇ ਤਾਂ ਨੈਕਸਟ ਟੂ ਥ੍ਰੀ ਡੇ ਦੇ ਵਿੱਚ ਉਹ ਯਾਰਡ ਉਹ ਬਣ ਕੇ ਆ ਜਾਣਗੇ।
ਸਰ, ਆੜ੍ਹਤੀ ਤਾਂ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਪਰੇਸ਼ਾਨ ਹੋ ਰਹੇ ਹਾਂ, ਅਸੀਂ ਵਾਰਨਿੰਗ ਵੀ ਦਿੱਤੀ ਵੀ ਅਸੀਂ ਮੰਡੀ ਬੰਦ ਕਰ ਦਾਂਗੇ ਅਗਰ ਨਹੀਂ ਬਣਾਇਆ ਜਾ ਰਿਹਾ ਅੱਜ ਕੱਲ੍ਹ ਦੇ ਵਿੱਚ ਵਿੱਚ।
ਨਹੀਂ ਜੀ, ਜੋ ਚਲੋ ਆੜ੍ਹਤੀ ਆਪਣੀ ਥਾਂ 'ਤੇ ਬਿਲਕੁਲ ਠੀਕ ਹੈ, ਬਟ ਤੁਸੀਂ ਜੇ ਮੰਡੀ ਵਿਜ਼ਿਟ ਕਰੋ ਤਾਂ ਮੰਡੀ 'ਚ ਕੋਈ ਇੱਦਾਂ ਗਲਤ ਦੀ ਸਿਚੁਏਸ਼ਨ ਤਾਂ ਨਹੀਂ ਹੈਗੀ। ਮੰਡੀ ਵਿੱਚ ਤੁਹਾਨੂੰ ਸਾਰੀ ਮੈਕਸੀਮਮ ਬਾਸਮਤੀ ਹੀ ਮਿਲੂਗੀ। ਪਰ ਜੋ ਬਾਸਮਤੀ ਆ ਉਹ ਡੇਲੀ ਡੇਲੀ ਬੇਸ 'ਤੇ ਪਰਚੇਸ ਹੁੰਦੀ, ਡੇਲੀ ਉਹਦੀ ਲਿਫਟਿੰਗ ਹੋ ਜਾਂਦੀ ਹੈ। ਪੀ ਆਰ ਦੀ ਅਰਾਈਵਲ ਤਾਂ ਹਾਲੇ ਬਹੁਤ ਥੋੜ੍ਹੀ ਆ, ਤਾਂ ਜਦੋਂ ਉਹਨੂੰ ਅਰਾਈਵਲ ਸ਼ੁਰੂ ਹੋਣੀ ਆ ਦੋ ਚਾਰ ਦਿਨਾਂ ਵਿੱਚ ਉਦੋਂ ਯਾਰਡ ਬਣ ਕੇ ਆ ਜਾਣੇ ਆ।
Sangrur ਜ਼ਿਲ੍ਹੇ ਦੇ ਜਿਹੜੇ ਇਸ ਮੰਡੀ ਨੂੰ ਨਾਲ ਸੰਬੰਧਿਤ ਕਿਸਾਨ ਨੇ, ਉਹਨਾਂ ਲਈ ਵੱਡੀਆਂ ਮੁਸ਼ਕਲਾਂ ਪੈਦਾ ਹੋਣਗੀਆਂ, ਆੜ੍ਹਤੀਆਂ ਲਈ ਮੁਸ਼ਕਲਾਂ ਪੈਦਾ ਹੋਣਗੀਆਂ ਤੇ ਮਜ਼ਦੂਰਾਂ ਲਈ ਮੁਸ਼ਕਲਾਂ ਪੈਦਾ ਹੋਣੀ ਹੋਣਗੀਆਂ। ਦੇਖਣਾ ਹੋਵੇਗਾ ਕਿ ਇਹ ਦੀਵਾਲੀ ਦਾ ਤਿਉਹਾਰ ਹੈ, ਸੀਜ਼ਨ ਚੱਲਣਾ ਹੈ, ਹਰ ਇੱਕ ਦੇ ਘਰ ਜਿਹੜਾ ਪੈਸਾ ਉਹ ਫਸਲ ਦਾ ਜਾਣਾ ਹੈ, ਪਰ ਹੁਣ ਕੀ ਦੇਖਣਾ ਹੋਵੇਗਾ ਕਿ ਸਰਕਾਰ ਅ, ਜਿਹੜੇ ਆੜ੍ਹਤੀਆ ਭਾਈਚਾਰਾ ਉਹਨਾਂ ਦੀ ਸੁਣਵਾਈ ਕਰਦੀ ਹੈ, ਉਹਨਾਂ ਨੂੰ ਪ੍ਰਾਈਵੇਟ ਫੜਾਂ ਦੀ ਮਨਜ਼ੂਰੀ ਦਿੰਦੀ ਹੈ ਜਾਂ ਫਿਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅਣਦੇਖਿਆ ਕੀਤਾ ਜਾਂਦਾ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦਾ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.